ਸ਼ਹਿਰੀ ਜਿਹੜਾ ਬੰਦਾ ਹੈ, ਉਹ ਵੀਟ ਆਪਣੇ punjab ਦਾ ਖਾ ਕੇ ਖੁਸ਼ ਨਹੀਂ। ਉਹ ਜ਼ਿਆਦਾਤਰ ਜਿਹੜੀ ਵੀਟ ਪਸੰਦ ਕਰਦਾ ਹੈ, ਉਹ ਐਮਪੀ ਸਾਈਡ ਦੀ ਪਸੰਦ ਕਰਦਾ ਹੈ।
ਅਸੀਂ ਹੁਣ ਇੱਥੇ ਇੱਕ ਵੈਰਾਈਟੀ ਡਿਵੈਲਪ ਕੀਤੀ ਹੈ PBW ਚਪਾਤੀ, ਉਹਦਾ ਨਾਂ ਚਪਾਤੀ ਰੱਖਤਾ। ਉਹ ਇਦਾਂ ਦੀ ਵੈਰਾਈਟੀ ਹੈਗੀ ਕਿ ਜਿਹੜੀ ਐਮਪੀ ਵੀਟ ਹੈਗੀ ਉਹਦੇ ਮੁਕਾਬਲੇ ਦੀ ਹੈ। ਇੱਕ ਤਾਂ ਇਹਦਾ ਆਟਾ ਬਹੁਤ ਚਿੱਟਾ ਹੈ, ਸਫੇਦ ਆਟਾ ਇਹਦਾ। ਆਮ ਕਰਕੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਸੀ, ਆਟਾ 2-3 ਘੰਟੇ ਬਾਅਦ ਕਾਲਾ ਹੋ ਜਾਂਦਾ ਸੀ।
ਜੀ ਹਾਂਜੀ
ਇਹ ਕਾਲਾ ਨਹੀਂ ਹੁੰਦਾ। ਤੁਸੀਂ ਸਵੇਰੇ ਬਣਾ ਕੇ ਰੋਟੀ ਰੱਖ ਦਿਓ ਟੋਕਰੇ ਦੇ ਵਿੱਚ, ਨਾਲ ਪੌਣੇ ਦੇ ਰੱਖ ਕੇ, ਤੇ ਉਹ ਦੁਪਹਿਰ ਨੂੰ ਖਾ ਲਓ, ਸੁੱਕਦੀ ਨਹੀਂ ਹੈਗੀ, ਸ਼ਾਮ ਤੱਕ ਸੁੱਕਦੀ ਨਹੀਂ। ਇਹ ਐਮਪੀ ਵੀਟ ਤੋਂ ਵੀ ਮੈਂ ਤਾਂ ਕਹਾਂਗਾ ਬੈਟਰ ਹੈਗੀ। ਨਵੀਂ ਵੈਰਾਈਟੀ ਬਣਾਈ ਹੈ ਅਸੀਂ, ਹੁਣ ਪੰਜਾਬੀਆਂ ਨੂੰ ਖੁਸ਼ ਕਰ ਦੇਣਾ ਇਹਦੇ ਨਾਲ। ਅਸੀਂ ਗ੍ਰੀਨ ਰਿਵੋਲੂਸ਼ਨ ਲਿਆਂਦਾ, ਅਨਾਜ ਪੈਦਾ ਕੀਤਾ। ਹੁਣ ਸਾਡੇ ਕੋਲ ਸਫੀਸ਼ੀਐਂਟ ਹੈ ਅਨਾਜ, ਹੁਣ ਤਾਂ ਐਕਸਪੋਰਟ ਵੀ ਕਰ ਰਹੇ ਹਾਂ ਆਪਾਂ। ਆਮ ਕਰਕੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਵੀ ਹੈਗੀ, 35-40% ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ। 30-35 ਸਾਲ ਤੋਂ ਬਾਅਦ ਆਪਾਂ ਗੋਲੀਆਂ ਖਾਣਾ ਸ਼ੁਰੂ ਕਰਦੇ ਹਾਂ, ਵਿਟਾਮਿਨ ਲੈ ਰਹੇ ਹਾਂ, ਕੋਈ ਕੁਛ ਲੈ ਕੁਛ ਲੈ ਰਹੇ ਹੈਗੇ, ਸਪਲੀਮੈਂਟ ਲੈ ਰਹੇ ਹਾਂ।
ਸਹੀ ਗੱਲ।
ਜਦੋਂ ਕਰੋਨਾ ਆਇਆ ਸੀ, ਉਦੋਂ ਡਾਕਟਰ ਕਹਿੰਦੇ ਸੀ ਜ਼ਿੰਕ ਦੀਆਂ ਟੈਬਲੇਟ ਖਾ ਲਓ, ਤੇ ਅਸੀਂ ਹੁਣ ਕਣਕ ਹੀ ਇਦਾਂ ਦੀ ਬਣਾਤੀ ਵੈਰਾਈਟੀ ਜਿਹਦੇ ਵਿੱਚ ਜ਼ਿੰਕ ਜ਼ਿਆਦਾ ਹੈ। ਜਦੋਂ ਜ਼ਿੰਕ ਜਾਏਗੀ, ਤੁਸੀਂ ਰੋਟੀ ਖਾਓਗੇ, ਤੁਹਾਡੇ ਨਾਲ ਜ਼ਿੰਕ ਆਟੋਮੈਟਿਕਲੀ ਤੁਹਾਡੀ ਬੋਡੀ ਦੀ ਜ਼ਿੰਕ ਲੈਵਲ ਉੱਤੇ ਆਏਗਾ, ਇਮਿਊਨਿਟੀ ਤੁਹਾਡੀ ਬੋਡੀ 'ਚ ਵਧੂਗੀ।
ਕਈ ਲੋਕੀ ਸਪੈਸ਼ਲੀ ਡਾਕਟਰਸ ਕੋਲ ਜਾਂਦੇ ਨੇ ਤਾਂ ਕਹਿੰਦੇ ਨੇ ਕਣਕ ਦੀ ਰੋਟੀ ਘੱਟ ਖਾਓ।
ਹਾਂ, ਉਹ ਘੱਟ ਕਰੇ। ਅਸੀਂ ਹੁਣ ਇਹ ਉਹੀ ਵੈਰਾਈਟੀ ਬਣਾਤੀ, ਘੱਟ ਖਾਣ ਦੀ ਲੋੜ ਨਹੀਂ। ਜਿਹੜਾ ਇਹ ਆਟਾ ਹੈਗਾ, ਇਹ ਡਾਇਬੀਟਿਕ ਲੋਕਾਂ ਵਾਸਤੇ ਹੈਗਾ। ਆ ਇਹ ਆਟਾ ਹੈਗਾ ਜਿਹਦੇ ਵਿੱਚ ਜ਼ਿੰਕ ਜ਼ਿਆਦਾ ਹੈਗੀ।
ਜ਼ਿੰਕ ਵਾਲਾ ਹੈ।
ਇਹ ਆਟਾ ਹੈਗਾ, ਇਹਦੀ ਰੋਟੀ ਬਹੁਤ ਵਧੀਆ ਹੈਗੀ।
Punjab ਨੂੰ ਆਪਾਂ ਵੀਟ ਪ੍ਰੋਡਿਊਸਿੰਗ ਜਿਹੜਾ ਹੈ ਐਗਰੀਕਲਚਰ, ਵੀਟ ਪ੍ਰੋਡਿਊਸਿੰਗ, ਵੀਟ ਸਭ ਤੋਂ ਜ਼ਿਆਦਾ ਇੱਥੇ ਪ੍ਰੋਡਿਊਸ ਕੀਤਾ ਜਾਂਦਾ ਹੈ। ਲੇਕਿਨ ਸ਼ਹਿਰੀ ਜਿਹੜਾ ਬੰਦਾ ਹੈ, ਉਹ ਵੀਟ ਆਪਣੇ punjab ਦਾ ਖਾ ਖਾ ਕੇ ਖੁਸ਼ ਨਹੀਂ। ਉਹ ਜ਼ਿਆਦਾਤਰ ਜਿਹੜੀ ਵੀਟ ਪਸੰਦ ਕਰਦਾ ਹੈ, ਉਹ ਐਮਪੀ ਸਾਈਡ ਦੀ ਪਸੰਦ ਕਰਦਾ ਹੈ। ਉਹਦਾ ਕਹਿਣਾ ਇਹ ਹੁੰਦਾ ਹੈ ਕਿ ਉਹਦੇ ਅੰਦਰ ਘੱਟ ਪੈਸਟੀਸਾਈਡਸ ਹੁੰਦੇ ਨੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਕੀ ਕਹਿਣਾ ਚਾਹੋਗੇ
ਇਦਾਂ ਦੀ ਨਹੀਂ ਕੋਈ ਪੈਸਟੀਸਾਈਡ ਦੀ ਤਾਂ ਨਹੀਂ। ਅਸੀਂ ਹੁਣ ਇੱਥੇ ਇੱਕ ਵੈਰਾਈਟੀ ਡਿਵੈਲਪ ਕੀਤੀ ਹੈ PBW ਜਿਹੜੀ ਹੈਗੀ ਚਪਾਤੀ, ਉਹਦਾ ਨਾਂ ਚਪਾਤੀ ਰੱਖਤਾ। ਰੋਟੀ ਵਾਲਾ ਨਾਂ। ਉਹ ਇਦਾਂ ਦੀ ਵੈਰਾਈਟੀ ਹੈਗੀ ਕਿ ਜਿਹੜੀ ਐਮਪੀ ਵੀਟ ਹੈਗੀ ਉਹਦੇ ਮੁਕਾਬਲੇ ਦੀ ਹੈ। ਤੇ ਉਹਨੂੰ ਆਪਾਂ ਜ਼ਿਆਦਾ ਜਿਹੜੀ ਬਾਹਰੋਂ ਵੀਟ ਆ ਰਹੀ ਸੀ ਨਾ, ਤੇ ਉਹਦੇ 'ਚ ਇਹ ਕਹਿੰਦੇ ਸੀ ਕਿ ਉਹਦੀ ਰੋਟੀ ਬਹੁਤ ਵਧੀਆ ਬਣਦੀ ਹੈ ਤੇ ਪੈਸਟੀਸਾਈਡ ਘੱਟ ਇਸ ਕਰਕੇ ਕਹਿੰਦੇ ਸੀ ਉਧਰ ਹਲੇ ਘੱਟ ਕੈਮੀਕਲ ਯੂਜ਼ ਨੇ, ਉਹਦੀ ਉਪਜ ਘੱਟ ਹੈਗੀ ਤੇ ਉਹਦੇ ਸਪਰੇਅ ਵਗੈਰਾ। ਪਰ ਕਣਕ ਤੇ ਤਾਂ ਸਪਰੇਅ ਹੁੰਦਾ ਹੀ ਨਹੀਂ। ਕਣਕ ਨੂੰ ਨਾ ਬਹੁਤੀ ਕੋਈ ਬਿਮਾਰੀ ਪੈਂਦੀ ਹੈ, ਨਾ ਕੋਈ ਕੀੜਾ ਹੁੰਦਾ, ਚਾਹੇ ਉਹਨੂੰ ਇੱਥੇ ਪ੍ਰੋਡਿਊਸ ਕਰ ਲਓ, ਚਾਹੇ ਉੱਥੇ ਕਰ ਲਓ, ਉਹ ਆਰਗੈਨਿਕ ਟਾਈਪ ਹੀ ਹੁੰਦੀ ਕਣਕ ਦਾ। ਸੋ ਖਾਦਾਂ ਜ਼ਰੂਰ ਆਪਾਂ ਪਾਉਂਦੇ ਆ। ਤੇ ਇਹਦੇ 'ਚ ਹੁਣ ਜਿਹੜੀ ਅਸੀਂ ਨਵੀਂ ਵੈਰਾਈਟੀ ਡਿਵੈਲਪ ਕੀਤੀ ਹੈ, ਇਹਦੇ 'ਚ ਇਹ ਹੈਗੀ ਖਾਸੀਅਤ, ਇੱਕ ਤਾਂ ਇਹਦਾ ਆਟਾ ਬਹੁਤ ਚਿੱਟਾ ਹੈ, ਸਫੇਦ ਆਟਾ ਇਹਦਾ। ਦੂਜਾ, ਜੇ ਇਹਦਾ ਆਟਾ ਆਪਾਂ ਸਵੇਰੇ ਗੁੰਨ ਦਈਏ, ਆਮ ਕਰਕੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਸੀ, ਆਟਾ 2-3 ਘੰਟੇ ਬਾਅਦ ਕਾਲਾ ਹੋ ਜਾਂਦਾ ਸੀ। ਇਹ ਕਾਲਾ ਨਹੀਂ ਹੁੰਦਾ। ਤੀਜੀ ਹੈ ਕਿ ਰੋਟੀ ਨਹੀਂ ਸੁੱਕਦੀ ਇਹਦੀ। ਤੁਸੀਂ ਸਵੇਰੇ ਬਣਾ ਕੇ ਰੋਟੀ ਰੱਖ ਦਿਓ ਟੋਕਰੇ ਦੇ ਵਿੱਚ, ਨਾਲ ਪੌਣੇ ਦੇ ਰੱਖ ਕੇ, ਤੇ ਉਹ ਦੁਪਹਿਰ ਨੂੰ ਖਾ ਲਓ, ਸੁੱਕਦੀ ਨਹੀਂ ਹੈਗੀ, ਸ਼ਾਮ ਤੱਕ ਸੁੱਕਦੀ ਨਹੀਂ। ਸੋ ਇਹ ਬਹੁਤ ਐਡਵਾਂਟੇਜ ਹੈ। ਇਹ ਐਮਪੀ ਵੀਟ ਤੋਂ ਵੀ ਮੈਂ ਤਾਂ ਕਹਾਂਗਾ ਬੈਟਰ ਹੈਗੀ। ਨਵੀਂ ਵੈਰਾਈਟੀ ਬਣਾਈ ਹੈ ਅਸੀਂ, ਹੁਣ ਪੰਜਾਬੀਆਂ ਨੂੰ ਖੁਸ਼ ਕਰ ਦੇਣਾ ਇਹਦੇ ਨਾਲ। ਤੁਸੀਂ ਕਹਿੰਦੇ ਵੀ।
ਸੋ ਪੰਜਾਬੀਓ, ਤੁਸੀਂ ਪਰੇਸ਼ਾਨ ਨਾ ਹੋ, ਕਿਸੇ ਹੋਰ ਏਰੀਆ ਦੀ ਕਣਕ ਨਾ ਖਾਓ, ਆਪਣੇ ਪੰਜਾਬੀ ਜਿਹੜੇ ਹੋ, punjab ਦੀ ਹੀ ਕਣਕ ਖਾਓ, ਤਾਂ ਇਹਨੂੰ ਹੀ ਪ੍ਰਮੋਟ ਕਰੋ।
ਅਸੀਂ ਹੋਰ ਵੀ ਕਰ ਰਹੇ ਹਾਂ ਕਣਕ ਵੀ ਤਾਂ।
ਅਸੀਂ ਇਹਦੇ 'ਚ ਹੁਣ ਨਿਊਟ੍ਰੀਸ਼ਨਲ ਸਿਕਿਉਰਿਟੀ ਵੱਲ ਵਧ ਰਹੇ ਹਾਂ। ਪਹਿਲਾਂ ਸੀ food security of the country. ਅਸੀਂ ਗ੍ਰੀਨ ਰਿਵੋਲੂਸ਼ਨ ਲਿਆਂਦਾ, ਅਨਾਜ ਪੈਦਾ ਕੀਤਾ। ਹੁਣ ਸਾਡੇ ਕੋਲ ਸਫੀਸ਼ੀਐਂਟ ਹੈ ਅਨਾਜ, ਹੁਣ ਤਾਂ ਐਕਸਪੋਰਟ ਵੀ ਕਰ ਰਹੇ ਹਾਂ ਆਪਾਂ। ਹੁਣ ਅਸੀਂ ਚਾਹੁੰਦੇ ਹਾਂ ਨਿਊਟ੍ਰੀਸ਼ਨਲ ਸਿਕਿਉਰਿਟੀ ਦੇ ਵਿੱਚ, ਉਹਦੇ 'ਚ ਤੁਸੀਂ ਆਮ ਦੇਖਿਆ ਹੋਣਾ ਬੱਚਿਆਂ ਨੂੰ, ਤੇ ਆਮ ਕਰਕੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਵੀ ਹੈਗੀ, 35-40% ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ। ਲੱਗ ਗਈਆਂ ਉਹਨਾਂ ਨੂੰ ਕੋਈ ਹੈ ਤਾਂ ਦੇਖੋ ਡੈਫੀਸ਼ੀਐਂਸੀ ਤਾਂ ਹੈ ਹੀ ਹੈ, ਕੋਈ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਹੈ। ਤੇ ਆਪਾਂ ਵੀ ਸਾਰੇ 30-35 ਸਾਲ ਤੋਂ ਬਾਅਦ ਆਪਾਂ ਗੋਲੀਆਂ ਖਾਣਾ ਸ਼ੁਰੂ ਕਰਦੇ ਹਾਂ, ਵਿਟਾਮਿਨ ਲੈ ਰਹੇ ਹਾਂ, ਕੋਈ ਕੁਛ ਲੈ ਰਹੇ ਹਾਂ, ਕੋਈ ਕੁਛ ਲੈ ਰਹੇ ਹੈਗੇ, ਸਪਲੀਮੈਂਟ ਲੈ ਰਹੇ ਹਾਂ। ਇਹਦਾ ਮਤਲਬ ਜਿਹੜੀ ਸਾਡੀ ਡਾਈਟ ਹੈ ਨਾ, ਉਹ ਡੈਫੀਸ਼ੀਐਂਟ ਹੈ ਕਿਸੇ ਚੀਜ਼ ਦੇ ਵਿੱਚ, ਵਿਟਾਮਿਨ ਚ ਡੈਫੀਸ਼ੀਐਂਟ ਹੈ, ਹੋਰ ਜਿਹੜੀਆਂ ਚੀਜ਼ਾਂ ਨੇ। ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੁੰਦੀਆਂ ਨੇ, ਜਿਹੜੇ ਇਹ ਸਾਡੇ ਫੂਡ ਦੇ ਵਿੱਚ ਹੈਗੀਆਂ, ਖਾਸ ਕਰਕੇ ਜਿਹੜੀਆਂ ਸਾਡੀਆਂ ਸਬਜ਼ੀਆਂ ਨੇ, ਉਹਨਾਂ 'ਚ ਵਿਟਾਮਿਨ ਬਹੁਤ ਨੇ, ਮਿਨਰਲਸ ਬਹੁਤ ਨੇ, ਫਰੂਟਸ ਦੇ ਵਿੱਚ ਵੀ ਵਿਟਾਮਿਨ ਨੇ, ਮਿਨਰਲਸ ਨੇ, ਈਵਨ ਇਹ ਐਂਟੀ ਕੈਂਸਰ ਕੰਪਾਊਂਡ ਵੀ ਹੈਗੇ, ਸਬਜ਼ੀਆਂ ਦੇ ਵਿੱਚ ਵੀ ਹੈਗੇ ਤੇ ਫਰੂਟਸ ਦੇ ਵਿੱਚ ਵੀ ਹੈਗੇ। ਤੇ ਅਸੀਂ ਹੁਣ ਇਹ ਵੈਰਾਈਟੀਆਂ ਨਵੀਆਂ ਜਿਹੜੀਆਂ ਡਿਵੈਲਪ ਕਰ ਰਹੇ ਹਾਂ ਨਾ, ਉਹਦੇ 'ਚ ਨਿਊਟ੍ਰੀਸ਼ਨਲ ਸਿਕਿਉਰਿਟੀ ਦਾ ਇੱਕ ਬਹੁਤ ਵੱਡਾ ਪੱਖ ਹੈ। ਜਿਵੇਂ ਹੁਣ ਦੱਸ ਰਿਹਾ ਸੀ ਕਿ ਅਸੀਂ ਕਣਕ ਦੇ ਵਿੱਚ ਇੱਕ ਵੈਰਾਈਟੀ ਬਣਾਈ ਹੈ PBW zinc. Zinc ਦਾ ਹੁੰਦਾ ਜਿਹੜੀ ਇਮਿਊਨਿਟੀ ਆਪਣੀ ਬਾਡੀ ਦੀ, ਉਹਨੂੰ ਵਧਾਉਣਾ। ਜਦੋਂ ਕਰੋਨਾ ਆਇਆ ਸੀ, ਉਦੋਂ ਡਾਕਟਰ ਕਹਿੰਦੇ ਸੀ ਜ਼ਿੰਕ ਦੀਆਂ ਟੈਬਲੇਟ ਖਾ ਲਓ। ਤੇ ਅਸੀਂ ਹੁਣ ਕਣਕ ਹੀ ਇਦਾਂ ਦੀ ਬਣਾਤੀ ਵੈਰਾਈਟੀ ਜਿਹਦੇ ਵਿੱਚ ਜ਼ਿੰਕ ਜ਼ਿਆਦਾ ਹੈ। ਜਦੋਂ ਜ਼ਿੰਕ ਜਾਏਗੀ, ਤੁਸੀਂ ਰੋਟੀ ਖਾਓਗੇ, ਤੁਹਾਡੇ ਨਾਲ ਜ਼ਿੰਕ ਆਟੋਮੈਟਿਕਲੀ ਤੁਹਾਡੀ ਬਾਡੀ ਦੀ ਜ਼ਿੰਕ ਲੈਵਲ ਉੱਤੇ ਆਏਗਾ, ਇਮਿਊਨਿਟੀ ਤੁਹਾਡੀ ਬਾਡੀ 'ਚ ਵਧੂਗੀ।
ਮਤਲਬ ਕਣਕ ਖਾਣ ਦੇ ਨਾਲ ਜ਼ਿੰਕ ਬੈਟਰ ਹੋ ਜਾਏਗਾ।
ਹਾਂ, ਬਾਡੀ ਦਾ ਜ਼ਿੰਕ ਵਧੇਗਾ ਤੁਹਾਡੀ ਦਾ। ਤੇ ਦੂਜੀ ਅਸੀਂ ਇੱਕ ਇਦਾਂ ਦੀ ਬਣਾਈ ਹੈ ਵੈਰਾਈਟੀ PBW resistant starch. ਉਹ ਵੀ ਕਣਕ ਦੀ ਵੈਰਾਈਟੀ ਹੈ। ਸੋ ਜਿਹੜੀ ਇਹ ਹੈਗੀ ਵੈਰਾਈਟੀ, ਇਹਦੇ ਵਿੱਚ ਰੈਜ਼ਿਸਟੈਂਟ ਸਟਾਰਚ ਅਸੀਂ ਇਹਨੂੰ ਕਹਿੰਦੇ ਆ। ਆਮ ਕਰਕੇ ਜਦੋਂ ਆਪਾਂ ਰੋਟੀ ਖਾਂਦੇ ਆ, ਰੋਟੀ ਜਦੋਂ ਪੇਟ 'ਚ ਜਾਂਦੀ ਹੈ ਤੇ ਆਪਣੇ ਪੇਟ ਦੇ ਵਿੱਚ ਹਾਈਡਰੋਲਿਸਿਸ ਦਾ ਇੱਕ ਪ੍ਰੋਸੈਸ ਹੁੰਦਾ, ਜਿਹਦੇ ਨਾਲ ਇਹਦੀਆਂ ਸ਼ੂਗਰਸ ਬਣਦੀਆਂ ਨੇ, ਫਾਈਨਲ ਪ੍ਰੋਡਕਟ ਹੁੰਦਾ ਗਲੂਕੋਸ। ਗਲੂਕੋਸ ਜਿਹੜਾ ਹੈ ਉਹ ਬਲੱਡ 'ਚ ਜਾਂਦਾ ਤੇ ਉਹ ਬਲੱਡ ਲੈਵਲ ਤੁਹਾਡਾ ਗਲੂਕੋਸ ਅਪ ਹੋ ਜਾਂਦਾ ਤੇ ਜਿਹੜੇ ਡਾਇਬੀਟਿਕ ਲੋਕ ਨੇ, ਉਹਨਾਂ ਤੋਂ ਟੋਲਰੇਟ ਨਹੀਂ ਹੁੰਦਾ।
ਜੀ, ਕਈ ਲੋਕੀ ਸਪੈਸ਼ਲੀ ਡਾਕਟਰਸ ਕੋਲ ਜਾਂਦੇ ਨੇ ਤਾਂ ਕਹਿੰਦੇ ਨੇ ਕਣਕ ਦੀ ਰੋਟੀ ਘੱਟ ਖਾਓ।
ਹਾਂ, ਉਹ ਘੱਟ ਕਰੇ। ਅਸੀਂ ਹੁਣ ਇਹ ਉਹੀ ਵੈਰਾਈਟੀ ਬਣਾਤੀ, ਘੱਟ ਖਾਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜਾ ਸਟਾਰਚ ਹੈ ਨਾ, ਸਟਾਰਚ ਤੋਂ ਜਿਹੜੀਆਂ ਸ਼ੂਗਰਸ ਨੇ ਉਹ ਬਹੁਤ ਸਲੋਲੀ ਸਲੋਲੀ ਬਣਨੀਆਂ ਨੇ, ਇਦਾਂ ਕਰਵ ਨੀਚੇ ਨੀਚੇ ਹੀ ਰਹਿਣੀ ਹੈ, ਕਰਵ ਉੱਤੇ ਨਹੀਂ ਜਾਊਗੀ ਇਦਾਂ। ਸੋ ਉਹ ਤੁਸੀਂ ਰੋਟੀ ਖਾ ਸਕਦੇ ਹੋ, ਘਟਾਉਣ ਦੀ ਕੋਈ ਲੋੜ ਨਹੀਂ। ਉਹ ਅਸੀਂ ਵੈਰਾਈਟੀ ਤਿਆਰ ਕਰ ਲਈ ਹੈ, 1-2 ਸਾਲਾਂ 'ਚ ਹੁਣ ਅਸੀਂ ਦੇਵਾਂਗੇ ਲੋਕਾਂ ਨੂੰ।
ਇਹ ਸਾਰੀ ਵੈਰਾਈਟੀ ਲੋਕੀ ਆਮ ਯੂਨੀਵਰਸਿਟੀ ਤੋਂ ਆਕਰ ਲੈ ਸਕਦੇ ਨੇ, ਕਿੱਥੋਂ ਪਰਚੇਸ ਕਰ ਸਕਦੇ ਨੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਅਸੀਂ ਐਗਰੋ ਪ੍ਰੋਸੈਸਿੰਗ ਸੈਂਟਰ ਲਾਇਆ ਤੇ ਉਹਦੇ ਵਿੱਚ ਇਹ ਵੈਰਾਈਟੀਆਂ ਵੀ ਜਿਹੜੀਆਂ ਨੇ ਉਹ ਉਹਦੇ 'ਚ ਅਸੀਂ ਯੂਜ਼ ਕਰਿਆ ਕਰੀਏ, ਉਹਦਾ ਆਟਾ ਬਣਾਇਆ ਕਰੀਏ, ਕਿਉਂਕਿ ਪਰ ਸਾਰੀ ਤਾਂ ਡਿਮਾਂਡ ਨਹੀਂ ਅਸੀਂ ਪੂਰੀ ਕਰ ਸਕਦੇ, ਸਾਡੀ ਕੋਈ ਕਮਰਸ਼ੀਅਲ ਆਰਗੇਨਾਈਜੇਸ਼ਨ ਤਾਂ ਹੈ ਨਹੀਂ।
ਸਹੀ ਗੱਲ ਹੈ ਸਰ।
ਤੇ ਅਸੀਂ ਇਹ ਜਿਹੜੇ ਇਹ ਚੱਕੀਆਂ ਲਾਏ ਨਾ ਐਗਰੋ ਪ੍ਰੋਸੈਸਿੰਗ ਸੈਂਟਰ, ਅਸੀਂ ਗਵਰਨਮੈਂਟ ਦੀ ਸਪੋਰਟ ਦੇ ਨਾਲ ਚਾਹੁੰਦੇ ਹਾਂ ਕਿ ਇਹ ਸ਼ਹਿਰਾਂ ਦੇ ਵਿੱਚ, ਬਲਾਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਰੈਪਲੀਕੇਟ ਹੋ ਜਾਵੇ। ਤੇ ਜਿਹੜੀ ਇਹੋ ਜਿਹੀਆਂ ਵੈਰਾਈਟੀਆਂ ਨੇ, ਟ੍ਰੇਟ ਸਪੈਸੀਫਿਕ ਵੈਰਾਈਟੀਆਂ, ਇਹਨਾਂ ਦੀ ਜੇ ਮੰਡੀ 'ਚ ਲੈ ਕੇ ਮਿਕਸ ਹੋ ਜਾਣੀਆਂ ਨੇ, ਇਹਨਾਂ ਨੂੰ ਅੱਡ ਹੀ ਇਹਦਾ ਆਟਾ ਬਣਾਇਆ ਜਾਵੇ। ਜਿਵੇਂ ਹੁਣ ਆਪਣੇ ਆਟੇ ਆ ਰਹੇ ਨੇ, ਉੱਤੇ ਲਿਖਿਆ ਜਾਵੇ ਕਿ ਜਿਹੜਾ ਇਹ ਆਟਾ ਹੈਗਾ ਇਹ ਡਾਇਬੀਟਿਕ ਲੋਕਾਂ ਵਾਸਤੇ ਹੈਗਾ, ਇਹ ਆਟਾ ਹੈਗਾ ਜਿਹਦੇ 'ਚ ਜ਼ਿੰਕ ਜ਼ਿਆਦਾ ਹੈਗੀ, ਇਹ ਆਟਾ ਹੈਗਾ, ਇਹਦੀ ਰੋਟੀ ਬਹੁਤ ਵਧੀਆ ਹੈਗੀ। ਇਹਦੀ ਟ੍ਰੇਡ ਸਪੈਸੀਫਿਕ ਪ੍ਰੋਸੈਸਿੰਗ ਵੀ ਹੋਊਗੀ, ਟ੍ਰੇਡ ਸਪੈਸੀਫਿਕ ਮਾਰਕੀਟਿੰਗ ਵੀ ਹੋਵੇ, ਤਦ ਆਪਣਾ ਇਹ ਸਾਰਾ ਕੁਝ ਅੱਗੇ ਚੱਲਣਾ ਹੈਗਾ।
ਸੋ ਤੁਹਾਨੂੰ ਆਪਣੇ ਘਰ ਦੀ ਰੋਟੀ ਖਾਣੀ ਜਿਹੜੀ ਉਹ ਛੱਡਣੀ ਨਹੀਂ ਹੈ, ਕਿਉਂਕਿ ਹਰ ਟਾਈਪ ਦੀ ਵੈਰਾਈਟੀ ਜਿਹੜੀ ਹੈ ਉਹ ਆਪਣੀ ਪੀਏਯੂ ਯੂਨੀਵਰਸਿਟੀ ਜਿਹੜੀ ਉਹ ਬਣਾ ਰਹੀ ਹੈ ਔਰ ਲੋਕਾਂ ਦੇ ਲਈ ਦੇ ਰਹੀ ਹੈ, ਚਾਹੇ ਉਹ ਰੋਟੀ ਹੋ, ਚਾਹੇ ਉਹ ਡਾਇਬੀਟਿਕ ਪੇਸ਼ੈਂਟ ਹੋ, ਜ਼ਿੰਕ ਵਾਲੀ ਹੋ ਜਾਂ ਜ਼ਿਆਦਾ ਨਿਊਟ੍ਰੀਸ਼ਨਲ ਵੈਲਿਊ ਵਾਲੀ ਹੋ। ਉਹ ਸਾਰੇ ਫੀਚਰਸ ਤੁਹਾਨੂੰ ਤੁਹਾਡੇ ਆਪਣੇ ਆਟੇ ਦੇ ਅੰਦਰ ਹੀ ਮਿਲਣਗੇ ਤੇ ਤੁਹਾਨੂੰ ਆਟਾ ਛੱਡਣ ਦੀ ਕੋਈ ਲੋੜ ਨਹੀਂ ਹੈ।